ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਇੱਕ ਵੱਡੀ ਮੁਹਿੰਮ ਵਿੱਢੀ ਗਈ ਹੈ। ਹਜ਼ਾਰਾਂ ਨਸ਼ਾ ਤਸਕਰਾਂ ਉੱਤੇ ਐਨਡੀਪੀਐਸ ਦੇ ਪਰਚੇ ਹੋਏ, ਹਜ਼ਾਰਾਂ ਲੋਕ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਚਲੇ ਗਏ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਸੀ। ਹਾਲਾਂਕਿ ਆ ਕੱਲ੍ਹ ਸਰਬਜੀਤ ਕੌਰ ਮਾਣੂਕੇ, ਜੋ ਖੁਦ ਆਮ ਆਦਮੀ ਪਾਰਟੀ ਦੀ ਵਿਧਾਇਕਾ ਹੈ, ਉਸ ਦੇ ਸਾਥੀ ਕੋਲੋਂ ਕੱਲ੍ਹ ਚਿੱਟੇ ਦੀ ਖੇਪ ਫੜੀ ਗਈ। ਆਉਣ ਵਾਲੇ ਦਿਨਾਂ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸਰਬਜੀਤ ਕੌਰ ਮਾਣੂ ਤੇ ਐਕਸ਼ਨ ਲੈਂਦੇ ਨੇ ਜਾਂ ਨਹੀਂ ਲੈਂਦੇ, ਲੇਕਿਨ ਇੱਧਰ ਦੇਸ਼ ਦੀ ਰਖਵਾਲੀ ਕਰਨ ਵਾਲੇ ਦੇਸ਼ ਦੇ ਬਾਰਡਰਾਂ ਤੇ ਤੈਨਾਤ ਫੌਜੀਆਂ ਕੋਲੋਂ ਚਿੱਟਾ ਫੜਿਆ ਗਿਆ ਹੈ। ਇਸ ਨੂੰ ਲੈ ਕੇ ਜਗਰਾਉਂ ਦੀ ਪੁਲਿਸ ਇੱਕ ਵਾਰ ਫਿਰ ਸਰਗਰਮ ਹੋ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ ਡਿਊਟੀ ਕਰਦੇ ਇੱਕ ਫੌਜੀ ਦੇ ਕੋਲੋਂ ਹੈਰੋਇਨ ਫੜੀ ਗਈ ਹੈ। ਇਸ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਲਾਮਬੰਦੀ ਕਰ ਲਈ ਗਈ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਹੋਰ ਫੌਜੀ ਜਿਹੜੇ ਪਾਕਿਸਤਾਨ ਦੇ ਬਾਰਡਰਾਂ ਤੇ ਬੈਠੇ ਨੇ, ਉਹਨਾਂ ਕੋਲ ਚਿੱਟਾ ਕਿਵੇਂ ਆਉਂਦਾ, ਕੌਣ ਉਹਨਾਂ ਨੂੰ ਮੁਹੱਈਆ ਕਰਵਾਉਂਦੇ ਨੇ, ਕਰਵਾਇਆ ਜਾ ਰਿਹਾ, ਕਿਹਨਾਂ ਵੱਲੋਂ ਮੁਹੱਈਆ ਕਰਵਾਇਆ ਜਾ ਰਿਹਾ ਹੈ, ਇਸ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਬੀਤੇ ਦਿਨੀਂ ਜਗਰਾਉਂ ਪੁਲਿਸ ਨੇ ਇੱਕ Srinagar ਵਿੱਚ ਡਿਊਟੀ ਕਰਦੇ ਇੱਕ ਫੌਜੀ ਨੂੰ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਨਾਲ ਕਾਬੂ ਕੀਤਾ ਸੀ ਅਤੇ ਉਸੇ ਫੌਜੀ ਵੱਲੋਂ ਕੀਤੀ ਗਈ ਪੁੱਛਗਿੱਛ ਦੇ ਆਧਾਰ ਤੇ ਅੱਜ ਮੁੜ ਤੋਂ ਜਗਰਾਉਂ ਪੁਲਿਸ ਨੇ ਦੋ ਹੋਰ ਫੌਜੀਆਂ ਨੂੰ Srinagar ਤੋਂ ਜਗਰਾਉਂ ਲਿਆ ਲੈ ਕੇ ਆਈ ਹੈ ਅਤੇ ਇਹਨਾਂ ਖਿਲਾਫ ਬਣਦੇ ਮਾਮਲੇ ਦਰਜ ਕਰਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਪੂਰੀ ਜਾਣਕਾਰੀ ਦਿੰਦੇ ਸਮੇਂ ਐਸਐਸਪੀ ਜਗਰਾਉਂ ਅੰਕੁਰ ਗੁਪਤਾ ਨੇ ਦੱਸਿਆ ਕਿ ਇਹ ਤਿੰਨੇ ਫੌਜੀ ਜੋ Srinagar ਵਿੱਚ ਡਿਊਟੀ ਕਰਦੇ ਹਨ, ਬਾਰਡਰ ਤੋਂ ਫੜੀ ਗਈ ਹੈਰੋਇਨ ਵਿੱਚ ਕੁਝ ਹਿੱਸਾ ਹੈਰੋਇਨ ਦਾ ਚੋਰੀ ਕਰਕੇ ਉਸ ਨੂੰ ਪੰਜਾਬ ਵਿੱਚ ਲਿਆ ਕੇ ਵੇਚਦੇ ਸਨ ਅਤੇ ਇਸ ਤਰ੍ਹਾਂ ਇਹ ਜਲਦੀ ਅਮੀਰ ਬਣਨਾ ਚਾਹੁੰਦੇ ਸਨ। ਉਹਨਾਂ ਨੇ ਕਿਹਾ ਕਿ ਇਹ ਪਹਿਲੀ ਵਾਰੀ ਹੈ ਇਸ ਤਰ੍ਹਾਂ ਦੀ ਹੀਰੋਇਨ ਵੇਚਣ ਦੀ ਕੋਸ਼ਿਸ਼ ਕਰਦੇ ਪੁਲਿਸ ਦੇ ਹੱਥੇ ਚੜ੍ਹ ਗਏ। ਹੁਣ ਇਹਨਾਂ ਦਾ ਰਿਮਾਂਡ ਲੈ ਕੇ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇਗੀ ਅਤੇ ਇਹ ਜਗਰਾਉਂ ਇਲਾਕੇ ਵਿੱਚ ਕਿਹੜੇ ਲੋਕਾਂ ਨੂੰ ਹੀਰੋਇਨ ਵੇਚਦੇ ਸਨ ਜ- ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹਨਾਂ ਦੇ ਦੋ ਸਾਥੀ ਜਿਹੜੇ ਪ੍ਰਾਈਵੇਟ ਬਾਰੇ ਪਤਾ ਲੱਗਿਆ ਹੈ, ਉਹਨਾਂ ਨੂੰ ਵੀ ਜਲਦੂ ਜਲਦੀ ਕਾਬੂ ਕੀਤਾ ਜਾਵੇਗਾ। ਯਾਨੀ ਕਿ ਫੌਜੀਆਂ ਵੱਲੋਂ ਚਿੱਟਾ ਚੋਰੀ ਨਾਲ ਆਪਣੇ ਕੋਲ ਰੱਖ ਲਿਆ ਜਾਂਦਾ ਸੀ ਅਤੇ ਉਹ ਚਿੱਟਾ ਫਿਰ Srinagar ਤੋਂ ਲਿਆ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਪਲਾਈ ਕੀਤਾ ਜਾਂਦਾ ਸੀ। ਅੰਕੁਰ ਗੁਪਤਾ ਨੇ ਦੱਸਿਆ ਕਿ ਇਹ ਫੌਜੀ ਹੁਣ ਰਿਮਾਂਡ ਤੇ ਜਾਣਗੇ, ਰਿਮਾਂਡ ਤੋਂ ਬਾਅਦ ਪਤਾ ਲੱਗੇਗਾ ਕਿ ਇਹਨਾਂ ਇਹ ਲੋਕ ਕਿਹੜੇ ਪ੍ਰਾਈਵੇਟ ਅਧਿਕਾਰੀਆਂ ਨੂੰ ਚਿੱਟਾ ਵੇਚਦੇ ਹਨ। ਧੰਨਵਾਦ।